ਜੀ ਮੈਂ ਹਨਾ ਕਿੰਨੀ ਦੂਰੋਂ ਢਿੱਲਵਾਂ ਤੋਂ, ਆਪਣੇ ਮਿਆਣੀ ਅੱਡੇ ਤੋਂ ਢਿੱਲਵਾਂ ਨੂੰ ਆ ਰਿਹਾ ਸੀਗਾ ਤੇ ਹੁਣੇ ਜਸਟ ਦੇਖਿਆ ਸਾਹਮਣੇ ਤਿੰਨ ਚਾਰ ਬੰਦੇ, ਕਿਉਂਕਿ ਵੀਡੀਓ ਤੋਂ ਮੈਂ ਕੈਮਰਾ ਔਨ ਕਰਤਾ, ਉਹ ਬੰਦੇ ਦਵਾ ਦਵ ਕਣਕ ਉਹਦੇ ਅੰਦਰ ਵੜ ਗਏ ਆ। ਤੇ ਹੁਣੇ ਅਹ, ਇੱਥੇ ਲਾਗੇ ਤੁਸੀਂ ਦੇਖਦੇ ਹੋਵੋਗੇ, ਇੱਥੇ ਢਿੱਲਵਾਂ ਤੋਂ ਲਾਗੇ ਆਉਣ ਲੱਗਿਆ ਜਗ੍ਹਾ ਵਾ ਤੇ ਦਬਾ ਦਬ ਉਹ ਬੰਦੇ ਅੰਦਰ ਵੜ ਗਏ। ਚਾਰ ਪੰਜ ਬੰਦੇ ਖੜੇ ਸੀਗੇ ਜੀ। ਮੈਂ ਆਪਣੇ ਕੈਮਰੇ ਦੀ ਲਾਈਟ ਔਨ ਕਰ ਲਈ ਵੀ ਜੇ ਉਹ ਕਿਤੇ ਗਾਂਹ ਆਉਣਗੇ, ਉਹਨਾਂ ਦੀ ਵੀਡੀਓ ਬਣਾ ਲੂੰਗਾ, ਤੇ ਉਹ ਅੰਦਰ ਵੜ ਗਏ ਆ ਇਸ ਟਾਈਮ। ਤੇ ਜੋ ਵੀ ਇੱਥੋਂ ਲੰਘਦੇ ਆ ਢਿੱਲਵਾਂ ਤੋਂ ਮਿਆਣੀ ਅੱਡੇ ਦੇ, ਬੜੇ ਧਿਆਨ ਨਾਲ ਲੰਘਣ। ਤੇ ਉਹ ਆਪਣੇ ਲਾਗੇ ਜੋ ਨੇੜੇ ਪੈਂਦਾ ਅੰਦਰ, ਇੱਥੇ ਢਿੱਲਵਾਂ ਤੋਂ ਜਿਹੜਾ ਮੰਡੀ ਪੈਂਦੀ ਹੈ ਜੀ, ਮੰਡੀ ਦੇ ਲਾਗੇ ਆ ਗੱਲਬਾਤ ਇਹ। ਤੇ ਜੋ ਵੀ ਲੰਘਦਾ ਬੜੇ ਧਿਆਨ ਨਾਲ ਲੰਘਣ। ਹੁਣੇ ਇੱਕ ਮਿੰਟ ਮੈਂ ਪੰਜ ਬੰਦੇ ਖੜੇ ਦੇਖੇ, ਕਿੰਨੀ ਦੂਰੋਂ ਦੇਖੇ ਆ, ਕੈਮਰੇ ਦੇ ਵਿੱਚ ਨਹੀਂ ਆਏ ਤਾਂ ਦਵਾ ਦਵ ਅੰਦਰ ਵੜ ਗਏ ਆ ਜੀ। ਤੇ ਧਿਆਨ ਨਾਲ ਲੰਘੋ ਜਿੰਨੇ ਵੀ ਲੰਘਣਾ। ਮੈਨੂੰ ਲੱਗਦਾ ਲੁੱਟ ਖੋਹ ਦੇ ਅਹ, ਉਹ ਬੰਦੇ ਲੱਗ ਰਹੇ ਸੀਗੇ, ਨਸ਼ੇੜੀ ਬੰਦੇ ਮੈਨੂੰ ਲੱਗ ਰਹੇ ਸੀਗੇ।